ਪਹਿਲਾਂ ਤਾਂ ਤੁਹਾਡੇ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਜਿਹੜਾ ਨਾਨ ਪੋਲੀਟੀਕਲ ਵੱਲੋਂ, ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਸਾਡੇ ਸਾਰੇ ਪੰਜਾਬ ਦੇ ਵਿੱਚ ਅੱਜ ਡੀਸੀਆਂ ਨੂੰ ਮਿਲਣ ਦਿੱਤੇ ਜਾਣੇ ਨੇ, ਉਹਦਾ ਕਾਰਨ ਕੀ ਆ? ਆਪਾਂ ਸਭ ਭਲੀ ਭਾਂਤ ਜਾਣਦੇ ਹਾਂ ਕਿ ਪਿਛਲੇ ਸਾਲ ਐਤਕੀ ਜਿਹੜੇ ਮਤਲਬ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਨੇ, ਜਿੰਨੀਆਂ ਵੀ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਖਰਾਬ ਹੋ ਚੁੱਕੀਆਂ, ਉਹਨਾਂ ਦੇ ਘਰ ਢਹਿ ਗਏ ਨੇ, ਉਹਨਾਂ ਦੇ ਜਿਹੜੇ ਪਸ਼ੂ ਰੁੜ ਗਏ ਨੇ ਤੇ ਉਹਨਾਂ ਦਾ ਜਿਹੜਾ ਬਿਜਲੀ ਵਾਲਾ ਸਾਰਾ ਅੱਜ ਤਾਈਂ ਬੋਰ ਮੋਟਰਾਂ ਸਭ ਮਤਲਬ ਖਰਾਬ ਹੋ ਗਏ ਨੇ, ਜਿੰਨੇ ਵੀ ਬਿਜਲੀ ਵਾਲੇ ਇੰਪਲੀਮੈਂਟਸ ਹੈਗੇ ਨੇ। ਤੇ ਜੇ ਮੈਂ ਗੱਲ ਕਰਾਂ ਸਰਕਾਰਾਂ ਦੀ, ਜਿੱਥੇ ਪੰਜਾਬ ਸਰਕਾਰ ਨੇ ਪ੍ਰਤੀ ਏਕੜ 20,000 ਰੁਪਈਆ ਐਲਾਨਿਆ ਤੇ ਜਿੱਥੇ ਕਿਸਾਨ ਆ ਜਿਹੜਾ ਉਹ 40-40 ਹਜ਼ਾਰ ਰੁਪਈਆ ਇੱਕ ਆਪਣੀ ਫਸਲ ਨੂੰ ਵਾਧਾ ਕਰਨ ਦੇ ਲਈ ਖਰਚਾ ਕਰੀ ਬੈਠਾ ਘਰੋਂ, ਤੇ ਫਸਲ ਦਾ ਜਿਹੜਾ ਟਾਈਮ ਉਹ ਆ ਚੁੱਕਾ ਸੀ, ਫਸਲ ਜਿਹੜੀ ਉਹ ਪੱਕ ਕੇ ਤਿਆਰ ਸੀ ਪੁੱਤਾਂ ਵਾਂਗੂ ਪਾਲੀ ਹੋਈ, ਤੇ ਜਿਹੜੀ ਫਸਲ ਆ ਉਹ ਸਾਰੀ ਦਰਿਆ ਨੇ ਜਿਹੜੀ ਤਹਿਸ ਨਹਿਸ ਕਰਤੀ ਆ। ਤੇ ਜੇ ਮੈਂ ਗੱਲ ਕਰਾਂ ਕੇਂਦਰ ਸਰਕਾਰ ਦੀ, ਪਹਿਲਾਂ ਚੌਹਾਨ ਜੀ ਮੰਤਰੀ ਵੀ ਆਏ, ਉਹ ਵੀ ਦੌਰਾ ਕਰਕੇ ਗਏ, ਵੇਖ ਕੇ ਗਏ ਵੀ 100% ਯੂਨੀਵਰਸਲ ਟਰੁੱਥ ਆ ਵੀ ਲੋਕਾਂ ਦਾ ਜਿਹੜਾ ਸਾਰੀ ਫਸਲ ਤਬਾਹ ਹੋ ਚੁੱਕੀ ਆ। ਤੇ ਉੱਥੇ ਮੁੜ ਕੇ ਮੋਦੀ ਜੀ ਵੀ ਆਏ ਦੇਖਣ, ਪਰ ਮੋਦੀ ਜੀ ਨੇ ਵੇਖਦਿਆਂ ਉਹ ਮਤਰੇਈ ਮਾਂ ਵਾਲਾ ਸਲੂਕ ਕੀਤਾ, ਜਿਵੇਂ ਪੰਜਾਬ ਦੇ ਕਿਸਾਨ ਕਿਤੇ ਪਾਕਿਸਤਾਨ ਤੋਂ ਬਾਹਰੋਂ ਆਏ ਹੋਣ। 1600 ਰੁਪਈਆ ਕਰੋੜ ਆ ਜਿਹੜਾ ਇਹ ਨਾਮਾਲੂਮ ਆ, ਇਹ ਇੱਕ ਪਰਿਵਾਰ ਨੂੰ 10,000 ਰੁਪਈਆ ਵੀ ਹਿੱਸੇ ਨਹੀਂ ਆਉਂਦਾ। ਜੇ ਮੈਂ ਗੱਲ ਕਰਾਂ ਏਰੀਏ ਦੀ, ਕਿਉਂਕਿ ਜਿਹੜਾ ਪੰਜਾਬ ਦਾ ਅੱਧਾ ਹਿੱਸਾ ਜਿਹੜਾ ਉਹ ਹੜ੍ਹਾਂ ਨਾਲ ਪ੍ਰਭਾਵਿਤ ਹੋ ਗਿਆ, ਜਿੱਥੇ ਕਣਕ ਬੀਜਣ ਦਾ ਹਾਲੇ ਕੋਈ ਪਤਾ ਨਹੀਂ ਬੀਜੀ ਜਾਵੇ ਕਿ ਨਾ ਬੀਜੀ ਜਾਵੇ। ਅਸੀਂ ਇਸ ਮੰਚ ਤੋਂ ਡੀਸੀ ਸਾਹਿਬ ਨੂੰ ਜਾਣੂ ਕਰਵਾਇਆ ਵੀ ਇੱਕ ਕਿਸਾਨ ਜਿਹੜਾ ਦਰਿਆ ਦੇ ਵਿੱਚ ਰੁੜ ਗਿਆ, ਜਿਹੜਾ ਦੇਸ਼ ਦਾ ਢਿੱਡ ਭਰਨ ਲਈ ਅੰਨ ਉਪਜਾਉਂਦਾ ਤੇ ਪੈਦਾ ਕਰਦਾ, ਇੱਕ ਵੇਲਾ ਸੀ ਜਦੋਂ ਉਹ ਅੰਨਦਾਤਾ ਖਵਾਉਂਦਾ ਸੀ, ਤੇ ਅੱਜ ਉਹਦੇ ਲਈ ਸਰਕਾਰ ਨੇ ਅਨਾਉਂਸ ਕੀਤਾ 4 ਲੱਖ ਰੁਪਈਆ ਪ੍ਰਤੀ ਇੱਕ ਆਦਮੀ ਦਾ। ਤੇ ਮੈਂ ਸਮਝਦਾ ਜੇ ਸ਼ਰਾਬ ਪੀ ਕੇ ਜਿਹੜੇ ਕਿਸਾਨ ਮਰਦੇ ਨੇ ਜਾਂ ਕੋਈ ਹੋਰ ਮਰਦੇ ਨੇ, ਉਹਨਾਂ ਨੂੰ ਸਰਕਾਰ 10 ਲੱਖ ਰੁਪਈਆ ਦਿੰਦੀ ਆ, ਤੇ ਕਿਉਂ ਇਹ ਕਿਸਾਨਾਂ ਨਾਲ ਧੱਕਾ ਹੋ ਰਿਹਾ? ਉੱਥੇ ਉਹ 10 ਲੱਖ ਦੀ ਬਜਾਏ 15 ਲੱਖ ਨਹੀਂ ਦੇ ਸਕਦੇ ਕਿਸਾਨ ਨੂੰ? 4 ਲੱਖ ਰੁਪਈਆ ਜਿਹੜਾ ਅਸੀਂ ਉਹ ਰੱਦ ਕਰਦੇ ਹਾਂ, ਤੇ ਜਿਹੜਾ 20,000 ਰੁਪਈਆ ਸਰਕਾਰ ਨੇ, ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਪ੍ਰਤੀ ਏਕੜ ਦਾ, ਉਹ ਵੀ ਅਸੀਂ ਰੱਦ ਕਰਦੇ ਹਾਂ ਇਸ ਮਾਧਿਅਮ ਰਾਹੀਂ ਤੁਹਾਡੇ ਰਾਹੀਂ। ਤੇ ਜੇ ਮੈਂ ਗੱਲ ਕਰਾਂ ਸਰਕਾਰਾਂ ਦੀ, ਜਿੱਥੇ ਮੈਂ ਸਮਝਦਾ ਵੀ ਕਿਸਾਨੀ ਲਈ ਇਹ ਕੁੰਭ ਕਰਨੇ ਦੀ ਨੀਂਦ ਸੁੱਤੀਆਂ ਹੋਈਆਂ, ਇਹਨਾਂ ਨੂੰ ਜਗਾਉਣ ਦੇ ਲਈ ਅੱਜ ਜਿਹੜਾ ਅਸੀਂ ਸਾਰੇ ਪੰਜਾਬ ਦੇ ਵਿੱਚ ਮੈਮੋਰੰਡਮ ਦਿੱਤੇ ਨੇ ਤਾਂ ਜੋ ਕਿ ਕਿਸਾਨ ਸਰਕਾਰਾਂ ਦੇ ਕੰਨ ਖੁੱਲ੍ਹ ਜਾਣ। ਤੇ ਜੇ ਮੈਂ ਗੱਲ ਕਰਾਂ ਇੱਕ ਗੁਰਿੰਦਰ ਬਾਬਾ ਜਿਹੜਾ ਢਿੱਲੋਂ ਆ ਡੇਰਾ ਬਿਆਸ ਵਾਲਾ, ਕੱਲ੍ਹ ਅਸੀਂ ਉੱਥੇ ਵਿਜ਼ਿਟ ਕੀਤਾ ਸੀ ਜਾ ਕੇ, ਤੇ ਉਹ ਜਿਹੜਾ ਦਰਿਆ ਜਿਹੜਾ 2 ਕਿਲੋਮੀਟਰ ਦਰਿਆ ਜਿਹੜਾ 25-30 ਕਿਲੋਮੀਟਰ ਦੇ ਏਰੀਏ ਤੱਕ ਉਹਨੇ ਨੱਪ ਲਿਆ, ਤੇ ਜਿਹੜਾ ਦਰਿਆ ਦਾ ਵਹਿਣਾ ਹੁਣ।